ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਡੇਰਾ ਬਾਬਾ ਗਿਆਨਦਾਸ ਜੀ ਮਹਾਰਾਜ, ਪਿੰਡ ਸਿੰਘਪੁਰਾ, ਜ਼ਿਲ੍ਹਾ ਸਿਰਸਾ, ਹਰਿਆਣਾ, ਜਿੱਥੇ ਬ੍ਰਹਮਲੀਨ ਸ਼੍ਰੀਮਾਨ ਮਹੰਤ ਬਲਰਾਮ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਮਹੀਨਾਵਾਰ ਪੂਰਨਮਾਸੀ ਦਾ ਪਵਿੱਤਰ ਦਿਹਾੜਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ Mhant Akal Dass Ji ਅਤੇ ਸੇਵਾਦਾਰ ਸ਼੍ਰੀ ਹਰੀਦੇਵ ਪੰਨਾ ਬਰਾੜ ਜੱਟ ਜੋਸ਼ੀ ਸਿੰਘਪੁਰਾ ਦੀ ਦੇਖ ਰੇਖ ਹੇਠ ਸਮੂਹ ਨਗਰ ਨਿਵਾਸੀ ਇਲਾਕੇ ਦੀਆਂ ਸੰਗਤਾਂ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜੀਆਂ ਅਤੇ ਅਸਥਾਨ ਤੇ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੀ ਲੜੀ ਦੇ ਭੋਗ ਪਾਏ ਗਏ। ਵੱਖ-ਵੱਖ ਕਵੀਸ਼ਰੀ ਜਥਿਆਂ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਇਹਨਾਂ ਸਮਾਗਮਾਂ ਵਿੱਚ ਮਹੰਤ ਸੰਗਮ ਦਾਸ ਜੀ ਚੰਨੋ ਕਮਾਲੂ ਸਖਲੱਦੀ ਵਾਲੇ, ਸ਼੍ਰੀ ਮਹੰਤ ਹਾਈ ਕੋਰਟ ਅਤੇ ਮਹੰਤ ਰਾਜੂ ਦਾਸ ਜੀ ਜੈਤੋ, ਮਹੰਤ ਕਿਸ਼ਨ ਦਾਸ ਜੀ ਬਾਣਾਵਾਲੀ ਸਮੇਤ ਅਨੇਕਾਂ ਮਹਾਂਪੁਰਸ਼ ਹਾਜ਼ਰ ਸਨ।
ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ
ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਉਹ ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਓ ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ।
ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ। ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ।
ਕਰਦੇ ਨੇ ਉਹ ਤੇ ਤੇਰੇ ਨਾਮ ਵਾਲੀ ਆਰਤੀ, ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ।
ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਉਹ ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਉਹ ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ।
ਉਹ ਤੇਰੀ ਮਿਹਰ ਨਾ ਉਹਨਾਂ ਦੇ ਮੇਰੇ ਮਾਲਕਾ।
ਹੋ ਤੇਰੀ ਮਿਹਰ ਨਾ ਉਹਨਾਂ ਦੇ ਮੇਰੇ ਮਾਲਕਾ, ਉੱਚੇ ਕਿਰਦਾਰ ਹੋ ਗਏ। ਤੇਰੇ ਨਾਮ ਨਾ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ।
ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ। ਉਹ ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ।
ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ। ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ।
ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ। ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ। ਓ ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ। ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ।
ਰਹੀ ਮਨ ਚ ਨਾ ਭੁੱਖ ਕਿਸੇ ਗੱਲ ਦੀ, ਰਹੀ ਮਨ ਚ ਨਾ ਭੁੱਖ ਕਿਸੇ ਗੱਲ ਦੀ, ਸੁੱਚੇ ਜੋ ਵਿਚਾਰ ਹੋ ਗਏ। ਤੇਰੇ ਨਾਮ ਨਾ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਬੇੜੇ ਪਾਰ ਹੋ ਗਏ ਤੇਰੇ।
ਜਿੰਨਾ ਕੋੜੀ ਉਹਨਾਂ ਦੇ ਬੇੜੇ ਪਾਰ।
ਵੇ ਦਿਨ ਨੇੜੇ ਟੁੱਟ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਮਾੜਿਆਂ ਕੰਮਾਂ ਤੋਂ ਬੰਦਿਆ ਮਨ ਮੋੜ ਲੈ, ਜਾਂਦੀ ਐ ਉਮਰ ਤੂੰ ਖਰਚ ਜੋੜ ਲੈ, ਜਾਂਦੀ ਐ ਉਮਰ ਤੂੰ ਖਰਚ ਜੋੜ ਲੈ।
ਓ ਐਵੇਂ ਨੇਮ ਦੇ ਨੇੜੇ ਟੁੱਟ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਭਈ ਤੈਨੂੰ ਮੋਹੀ ਜਾਵੇ ਤੁਸਾਂ ਦੀ ਸ਼ਕਲ ਓਏ, ਸਮਝ ਲੱਗੇ ਚੋਰ ਮਾਰਤੀ ਅਕਲ ਓਏ, ਪੰਜ ਲੱਗੇ ਚੋਰ ਮਾਰਤੀ ਅਕਲ ਓਏ।
ਉਹ ਹੁਲੀਆ ਵਿਗਾੜ ਕੇ ਤੇ ਲੁਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਐ ਹੈ ਇੱਕ ਦਿਨ ਕਾਲ ਦਾ ਬਰੋਲਾ ਚੁੱਲ ਜੂ, ਝੂਮਦਾ ਬਿਰਛ ਇਹ ਜੜ੍ਹਾਂ ਤੋਂ ਹਿੱਲ ਜੂ, ਝੂਮਦਾ ਬਿਰਛ ਇਹ ਜੜ੍ਹਾਂ ਤੋਂ ਹਿੱਲ ਜੂ।
ਉਹ ਫਲ ਫੁੱਲ ਪੱਤੇ ਟਾਹਣੀ ਸੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਮਿੰਟ ਤੇ ਸਕਿੰਟ ਸਮਾਂ ਨੇੜੇ ਆਉਂਦਾ ਹੈ, ਕੱਲ੍ਹ ਨਾਲੋਂ ਅੱਜ ਉਮਰ ਘਟਾਉਂਦਾ ਹੈ ਓਏ ਬੰਦਿਆ, ਕੱਲ੍ਹ ਨਾਲੋਂ ਅੱਜ ਉਮਰ ਘਟਾਉਂਦਾ ਹੈ।
ਉਹ ਚੁਗਲੀ ਵਾਂਗੂ ਨਾਲੀ ਜਾਵਾਂ ਟੁੱਟ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਪੰਜ ਲੱਗੇ ਤੇਰੇ ਮੰਗ ਰਚਨਾਲ ਓਏ, ਠੱਗੀ ਨਾਲ ਪਾਉਂਦੇ ਹੈ ਕਸੂਤਾ ਜਾਲ ਓਏ, ਠੱਗੀ ਨਾਲ ਪਾਉਂਦੇ ਇਹ ਕਸੂਤਾ ਜਾਲ ਓਏ।
ਉਹ ਕਰਕੇ ਜ਼ਖਮਾਂ ਨੂਣ ਭੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ, ਸਵਾਸ ਮੁੱਕ ਜਾਣਗੇ।
ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀਆਂ ਗਈਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਚੋਂ ਹੁਕਮਨਾਮਾ ਸਾਹਿਬ ਵੀ ਲਏ ਗਏ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਸੇਵਾਦਾਰ ਸ਼੍ਰੀ ਹਰੀਦੇਵ ਪੰਨਾ ਬਰਾੜ ਜੱਟ ਜੋਸ਼ੀ ਸਿੰਘਪੁਰਾ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਗੱਦੀ ਨਸ਼ੀਨ ਸ਼੍ਰੀ ਮਾਨ Mhant Akal Dass Ji ਵੱਲੋਂ ਧੰਨਵਾਦ ਵੀ ਕੀਤਾ ਅਤੇ ਜੀ ਆਇਆਂ ਵੀ ਆਖਿਆ ਗਿਆ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਪਿੰਗਲ ਪਰਬਤ ਪਾਰ ਕਰੇ, ਹਲ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਤੀਤਾ। ਅੰਧਲੇ ਤੇ ਪਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ।
ਬੋਲ ਬਾਬਾ ਗਿਆਨਦਾਸ ਮਹਾਰਾਜ ਕੀ ਜੈ। ਬੋਲ ਸਿੱਧ ਬਾਬਾ ਬਲਰਾਮ ਦਾਸ ਮਹਾਰਾਜ ਕੀ ਜੈ। ਬੋਲ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਰੱਖੜ ਪੁੰਨਿਆ ਪੂਰਨਮਾਸ਼ੀ ਦਾ ਦਿਨ, ਪਿੰਡ ਸਿੰਘਪੁਰਾ, ਤਹਿਸੀਲ ਕਾਲਿਆਂਵਾਲੀ, ਜ਼ਿਲ੍ਹਾ ਸਰਸਾ, ਹਰਿਆਣਾ। ਅੱਜ 31 ਸ੍ਰੀ ਸਹਿਜ ਪਾਠ ਗੁਰਬਾਣੀ ਦੇ ਜਾਪ ਹੋਏ। ਪੂਰਨਮਾਸ਼ੀ ਤੇ ਸਾਧੂ ਸੰਤ, ਫੱਕਰ, ਉਦਾਸੀ, ਬੈਰਾਗੀ, ਨਿਰਵਾਣ, ਮਹੰਤ ਸੰਤ ਇੱਥੇ ਪਿੰਡ 'ਚ ਡੇਰਾ ਬਾਬਾ ਗਿਆਨਦਾਸ ਵਿਖੇ ਪਹੁੰਚੇ। ਸੰਗਤਾਂ ਪਹੁੰਚੀਆਂ, ਇਲਾਕੇ ਦੀਆਂ ਸੰਗਤਾਂ, ਪਿੰਡ ਦੀਆਂ ਸੰਗਤਾਂ। ਇੱਥੇ ਸੰਗਤ ਦਾ ਬਹੁਤ ਇਕੱਠ ਹੋਇਆ। ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਪਿਛਲੀ ਪੂਰਨਮਾਸ਼ੀ ਨੂੰ ਪ੍ਰਕਾਸ਼ ਹੁੰਦੇ ਆ ਤੇ ਪੂਰਨਮਾਸ਼ੀ ਵਾਲੇ ਦਿਨ ਭੋਗ ਪਾਏ ਜਾਂਦੇ ਆ 31 ਸ੍ਰੀ ਸਹਿਜ ਪਾਠਾਂ ਦੇ। ਇਹ ਰੱਖੜ ਪੂਰਨਮਾਸ਼ੀ ਮਹਾਂਪੁਰਸ਼ਾਂ ਦੀ ਜੋ ਇੱਥੇ ਰੀਤ ਚਲਾਈ ਸੰਤ ਬਾਬਾ ਬਲਰਾਮ ਦਾਸ ਦੀ ਪਿਛਲੇ 27 ਸਾਲ ਤੋਂ, ਬੜੀ ਬਾਬੇ ਗਿਆਨਦਾਸ ਬਲਰਾਮ ਦਾਸ ਮਹਾਰਾਜ ਜੀ ਦੀ, ਬਾਬਾ ਜਗਤ ਗੁਰੂ ਸ਼੍ਰੀ ਚੰਦਰ ਦੀ ਬਹੁਤ ਬਹੁਤ ਇੱਥੇ ਕਿਰਪਾ। ਇੰਨੇ ਫੱਕਰਾਂ ਨੇ ਆਉਣਾ, ਬੜੇ ਭਾਗਾਂ ਵਾਲੇ ਹੈ ਸਾਡਾ ਪਿੰਡ, ਅਸੀਂ ਸਾਰੇ ਸੰਤਾਂ ਦੇ ਸੇਵਕ ਸਾਰੇ ਜਿਹੜੇ ਇੰਨੇ ਫੱਕਰਾਂ ਦੇ ਦਰਸ਼ਨ ਕਰਦੇ ਆ। 250-300 ਫੱਕਰ ਹਰ ਵਾਰੀ ਇੱਥੇ ਪੂਰਨਮਾਸ਼ੀ ਤੇ ਆਉਂਦਾ ਹੈ। ਮੈਂ ਸੰਤ ਬਾਬਾ ਅਕਾਲ ਦਾਸ ਮਹਾਰਾਜ ਜੀ ਵੱਲੋਂ, ਸੰਤ ਬਾਬਾ ਸੰਗਮਦਾਸ ਮਹਾਰਾਜ ਜੀ ਵੱਲੋਂ ਸਾਰੇ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਨੂੰ ਰੱਖੜੀ ਦੀ ਵਧਾਈ ਦਿੰਦਾ। ਸਭ ਨੂੰ ਮੇਰੇ ਵੱਲੋਂ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਇਸ ਡੇਰੇ 'ਚ ਪਹੁੰਚਣ ਤੇ। ਸਭ ਦੀਆਂ ਮਨੋਕਾਮਨਾ ਮਹਾਂਪੁਰਸ਼ ਪੂਰੀਆਂ ਕਰਦੇ ਆ।
ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ, ਸੰਤਾਂ ਮਹਾਂਪੁਰਸ਼ਾਂ ਦੀ, ਇੱਥੇ ਮੇਲੇ ਲੱਗਦੇ ਆ, ਲੱਗਦੇ ਰਹਿਣਗੇ। ਬੜੀ ਕਿਰਪਾ ਜੀ। ਸਭ ਨੂੰ ਜੀ ਆਇਆਂ, ਸੰਤਾਂ ਮਹਾਂਪੁਰਸ਼ਾਂ ਨੂੰ ਸਭ ਦਾ welcome. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਗੱਦੀ ਨਸ਼ੀਨ ਮਹੰਤ ਅਕਾਲ ਦਾਸ ਜੀ ਅਤੇ ਸੇਵਾਦਾਰ ਸ਼੍ਰੀ ਹਰੀ ਦੇ ਪੰਨਾ ਬਰਾੜ ਜੱਟ ਜੋਸ਼ੀ ਸਿੰਘਪੁਰਾ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਉਦਾਸੀਨ ਆਸ਼ਰਮ ਡੇਰਾ ਬਾਬਾ ਗਿਆਨ ਦਾਸ ਜੀ ਮਹਾਰਾਜ, ਪਿੰਡ ਸਿੰਘਪੁਰਾ, ਜ਼ਿਲ੍ਹਾ ਸਿਰਸਾ, ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ,
ਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ, ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ। ਦੁੱਖਾਂ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਪਾਰ ਉਤਾਰੇ, ਕਰ ਦੇਣਗੇ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ,
ਕਰ ਕਿਰਪਾ ਤੂੰ ਲਾ ਲੈ ਚਰਨੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ।
ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ ਡੋਰੀਆਂ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 94170 36301 ਅਤੇ 98141 36301।